ਲਫ਼ਜ਼ਾਂ ਦੇ ਮੋਤੀ ਤੋਂ ਜਨਾਬ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ। ਜਾ ਕੇ ਤੇ ਇਹ ਜ਼ਬਾਨੀ ਮੁੜ ਕੇ ਕਦੀ ਨਾ ਆਉਂਦੀ, ਸਾਗਰ 'ਚ ਬੂੰਦ ਰਲ ਕੇ ਮੁੜ ਸ਼ਕਲ ਨਾ ਵਿਖਾਉਂਦੀ। ਇੱਕ ਦੋ ਘੜੀ ਦੀ ਮਿਲਣੀ ਕਿਸੇ ਅਜ਼ਲ ਤੋਂ ਲੰਮੇ, ਹਰ ਆ ਫਲਸਫੇ ਦਾ ਕੋਈ ਗੀਤ ਗੁਣਗੁਣਾਉਂਦੀ। ਜ਼ਿੰਦਗੀ ਦੇ ਮੇਲ ਹਰਦਮ ਆਸਾਂ ਤੇ ਰਹਿਣ ਨੱਚਦੇ, ਆਵੇ ਨਿਗਾਹ ਤੋਂ ਛੋਹਲੀ ਪਈ ਮੌਤ ਮੁਸਕਰਾਉਂਦੀ। ਸਾਹਾਂ ਦੀ ਰਾਸ ਲੁੱਟ ਲਈ ਮਹਿਰਮ ਦੇ ਲਾਰਿਆਂ ਨੇ, ਗੰਗਾ ਵੀ ਚਾਤ੍ਰਿਕ ਦੀ ਨਹੀਂ ਪਿਆਸ ਹੈ ਬੁਝਾਉਂਦੀ। ਰੱਬ ਦਾ ਨਾਂ ਇਸ਼ਕ ਦਾ ਸੁਣਿਆ, ਰੱਬ ਦਾ ਨਾਂ ਇਸ਼ਕ ਦਾ ਸੁਣਿਆ, ਕਹਿੰਦੇ ਨੇ ਇਸ਼ਕ ਰੱਬ ਹੈ, ਕਿਉਂ ਜੱਗ ਇਸ਼ਕ ਦਾ ਵੈਰੀ ਹੈ, ਸੋਚ ਵੈਣ ਪਾਉਂਦੀ।